BAAZ LIVE ਦੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਨਵੀਆਂ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ ਨਾ ਭੁੱਲੋ। ਆਓ ਤੁਹਾਨੂੰ ਸੁਣਾਉਂਦੇ ਹਾਂ ਅੱਜ ਦੀ ਤਾਜ਼ਾ ਖਬਰ। ਅੱਜ ਮਸ਼ਹੂਰ ਕਲਾਕਾਰ ਪੰਮੀ ਬਾਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਇਸ ਮੌਕੇ ਤੇ ਉਹਨਾਂ ਵੱਲੋਂ ਮੱਥਾ ਟੇਕਿਆ ਗਿਆ ਤੇ ਗੁਰੂ ਜੀ ਦਾ ਆਸ਼ੀਰਵਾਦ ਲਿਆ ਗਿਆ। ਉਹਨਾਂ ਨੇ ਕਿਹਾ ਕਿ ਇੱਥੇ ਆ ਕੇ ਉਹਨਾਂ ਦੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਖਾਲਸਾ ਕਾਲਜ ਦੇ ਮੇਲੇ ਵਿੱਚ ਸ਼ਿਰਕਤ ਕਰਨ ਤੋਂ ਬਾਅਦ ਇੱਥੇ ਪਹੁੰਚੇ। ਆਓ ਤੁਹਾਨੂੰ ਸੁਣਾਉਂਦੇ ਕੀ ਕਹਿਣਾ ਹੈ।
ਦੇਖੋ, ਜਦੋਂ ਵੀ ਅੰਮ੍ਰਿਤਸਰ ਆਈਂਦਾ ਹੈ ਤੇ ਇੱਥੇ ਤੇ ਨਤਮਸਤਕ ਹੋਣ ਆਈਂਦਾ, ਤੇ ਅੱਜ ਤੇ ਪ੍ਰਕਾਸ਼ ਦਿਹਾੜਾ ਹੈਗਾ ਸਾਡੇ ਸ਼੍ਰੀ ਗੁਰੂ ਹਰਿਰਾਏ ਜੀ ਦਾ, ਤੇ ਨਤਮਸਤਕ ਹੋ ਕੇ ਬੜਾ ਮਨ ਨੂੰ ਸਕੂਨ ਮਿਲਿਆ, ਕਿਉਂਕਿ ਡੇ ਟਾਈਮ 'ਚ ਖਾਲਸਾ ਕਾਲਜ ਦੇ ਵਿੱਚ ਪ੍ਰੋਗਰਾਮ ਸੀ। ਸੋ ਉੱਥੇ ਵੀ ਕਹਿੰਦੇ ਨੇ ਜਿਹੜਾ ਹੈਗਾ ਸਾਹਿਤ ਤੇ ਪੁਸਤਕ ਮੇਲਾ ਲੱਗਿਆ, ਉਹਦੇ 'ਚ ਉਹਨਾਂ ਨੇ ਮਾਣ ਬਖਸ਼ਿਆ ਖਾਲਸਾ ਕਾਲਜ ਵਾਲਿਆਂ ਨੇ। ਸੋ ਉਹਨਾਂ ਦਾ ਵੀ ਮੈਂ ਧੰਨਵਾਦੀ, ਅੰਮ੍ਰਿਤਸਰੀ ਵਾਲਿਆਂ ਦਾ ਵੀ ਧੰਨਵਾਦੀ। ਤੇ ਇੱਥੇ ਤੇ ਕੁੱਲ ਮਾਨਵਤਾ ਆਉਂਦੀ ਹੈ ਨਤਮਸਤਕ ਹੋਣ ਲਈ, ਤੇ ਮੈਂ ਨਾਚੀਜ਼ ਤੇ ਮੈਂ ਵੀ ਆਪਦੇ ਆਪ ਨੂੰ ਵਡਭਾਗੀ ਮਹਿਸੂਸ ਕਰਦਾ ਜਦੋਂ ਕਦੇ ਵੀ ਦਰਬਾਰ ਸਾਹਿਬ ਤੇ ਆਉਣਾ ਤੇ ਇੱਥੋਂ ਬਲੈਸਿੰਗਸ ਲੈ ਕੇ ਜਾਣਾ ਸੱਚੇ ਪਾਤਸ਼ਾਹ ਦੀਆਂ। ਦੇਖੋ, ਕੁਛ ਤਾਂ ਜਿਹੜਾ ਹੈਗਾ ਕਿਸਾਨੀ ਸੰਘਰਸ਼ ਦਾ ਸਾਡਾ ਆਪਦਾ ਸੰਘਰਸ਼ ਹੈਗਾ, ਤੇ ਉਹਦੇ ਲਈ ਜਦੋਂ ਉਹ ਕਿਸੇ ਠੱਡੇ ਟਿਕਾਣੇ ਤੇ ਪਹੁੰਚ ਗਏ ਤੇ ਫਿਰ ਲੋਕ ਜਾਂਦੇ ਨੇ, ਤੇ ਸਾਡੀ ਸਪੋਰਟ ਹੈ ਪੂਰੀ ਆਪਦੇ ਭਰਾਵਾਂ ਦੇ ਨਾਲ, ਕਿਉਂਕਿ ਜੇ ਅਸੀਂ ਆਪਦੇ ਲੋਕਤੰਤਰ ਦੇ ਵਿੱਚ ਦੇਖੀਏ ਤਾਂ ਸਾਰਿਆਂ ਨੂੰ ਅਧਿਕਾਰ ਹੈ ਆਪਦੀ ਗੱਲ ਕਹਿਣ ਦਾ, ਤੇ ਉਹਨਾਂ ਦੇ ਰਾਹ ਰੋਕੇ ਗਏ ਨੇ, ਉਹਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ, ਤੇ ਭਰਾਵਾਂ ਦੇ ਨਾਲ ਆ ਹਮੇਸ਼ਾ।
ਬਹੁਤ ਕਲਾਕਾਰ ਨਹੀਂ ਪਹੁੰਚੇ, ਉਹਨਾਂ ਨੂੰ, ਜਿਹੜੇ ਨਹੀਂ ਪਹੁੰਚੇ ਉਹਨਾਂ ਨੂੰ ਕੀ ਸੁਨੇਹਾ?
ਉਹ ਉਹਨਾਂ ਤੋਂ ਪੁੱਛੋ ਜਿਹੜੇ ਨਹੀਂ ਪਹੁੰਚੇ।
ਤੁਹਾਡਾ ਸਪੋਰਟ ਪੂਰੀ ਹੈ ਉਹਨਾਂ ਨੂੰ?
ਹਾਂਜੀ, ਪੂਰੀ ਹੈ।